ਉਹ ਇੱਥੇ ਪੈ ਗਿਆ, ਪੈ ਗਿਆ ਮਗਰ। ਇਹ ਚੱਕ ਕਾਲੂ ਯਾਰ ਆਪਣਾ ਬਹੁਤ ਘੈਂਟ ਮੁਰਗਾ, ਸਿਆਣਾ ਬਹੁਤ ਯਾਰ, ਮਾਰਦਾ ਨਹੀਂ ਹੈਗਾ ਕੋਈ, ਐ ਮੈਂ ਬਗਾਨਾ ਹੀ ਆ ਮਤਲਬ ਹਨਾ, ਇਹਨੂੰ ਮਾਰਦਾ ਮੂਰਦਾ ਨਹੀਂ ਹੈਗਾ, ਉਹ ਵਧੀਆ ਹੈਗਾ। ਜੱਟ ਪੂਰਾ ਕਾਇਮ ਹੈ। Hello guys, welcome back my channel ਜੀ। ਅੱਜ ਦੇ ਵਲੌਗ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਸਵਾਗਤ ਹੈ। ਬਾਬੇ ਅੱਜ ਆਪਾਂ ਆਪਣੇ ਯਾਰ ਦੇ ਦਿਖਾਉਣਾ ਕੁੱਕੜ। ਕਿਉਂ ਗੋਰੇ, ਠੀਕ ਹੈ?
ਵਧੀਆ ਵਧੀਆ।
ਠੀਕ ਆ, ਤੇ ਚਲੋ ਫਿਰ ਆਪਾਂ ਦਿਖਾਉਣਾ ਤੁਹਾਨੂੰ ਕੁੱਕੜ ਇਹਦੇ।
ਠੀਕ ਹੈ ਵਧੀਆ। ਉਹਨੇ ਦਿੱਤਾ।
ਅੱਛਾ, ਗੋਰੇ ਦੇ ਮਾਮੇ ਦਾ ਸਕੂਟਰ। ਓਏ ਸਾਂਭ ਸੂਮ ਲਓ ਇਹਨੂੰ, ਅੰਦਰ ਅੰਦਰ ਲਾ ਲਓ ਵਿਚਾਰੇ ਨੂੰ।
ਯਾਰ
ਹੂੰ ਜੇ ਫ੍ਰੀ ਚ ਮਿਲਿਆ ਇਹਦਾ ਮਤਲਬ ਕਦਰ ਨਹੀਂ ਕਰਨੀ ਹੈਗੀ ਇਹਦੀ ਯਾਰ।
ਯਾਰ ਜੇ ਮੇਰੀ ਮਾਤਾ ਨੂੰ ਦਿੱਤਾ ਹੁੰਦਾ ਨਾ, ਹੁਣ ਨੂੰ ਮੋਡੀਫਾਈ ਹੁੰਦਾ ਇਹ।
ਹਾਂ ਯਾਰ ਫਿਰ ਅੱਛਾ ਠੀਕ ਹੈ, ਫਿਰ ਠੀਕ ਆ।
ਹੈਂ, ਗੱਲ ਕਰ, ਦਿੱਤਾ ਮੇਰੀ ਮਾਸੀ ਨੂੰ।
ਓ ਜੀ ਆਹ ਆ ਗਏ ਅਸੀਲ ਦੇ ਬੱਚੇ ਹੈਂ ਓਏ। ਇਹ ਕਿਹੜਾ ਆ ਜਿਹੜੇ ਅੰਡਿਆਂ 'ਚ ਸੀ, ਤਿੰਨ ਰਹਿ ਗਏ।
ਤਿੰਨ ਵੇਚ ਗਏ
ਕਿੰਨੇ ਦੇ ਵਿੱਚ ਆ ਓਏ?
ਹੈ।
ਕਿੰਨੇ ਦਾ ਵਿੱਚ ਆ?
300 ਦਾ ਚੂਚਾ ਇੱਕ।
ਆਹ ਠੱਗ ਲਿਆ ਉਹਦਾ ਤਾਂ,
ਠੱਗਾ ਕਦੋਂ ਆ ਤੂੰ ਯਾਰ, ਮੈਨੂੰ ਲਿਆ ਕੇ ਦਿਖਾ ਦੇ ਕਿਸੇ ਤੋਂ।
ਠੱਗਾ ਤੂੰ ਤਾਂ ਪੱਕਾ। ਕਿਹਨੂੰ ਠੱਗ ਲਿਆ ਓਏ? ਆ ਆ ਗਿਆ ਜੀ ਇਹਦਾ ਸਤਰ ਮੁਰਗਾ। ਆਹ ਦੇਖੋ ਅਸੀਲ ਅਸੀਲ ਮੁਰਗੀ ਬਹੁਤ ਭੈੜੀ ਇਹਦੀ।
ਸੀਲ ਸੀਲ
ਆ ਗਈ ਬਸ ਆਇਓ।
ਉਹ ਮਾਰਤਾ ਓਏ, ਤੋੜ ਦੇਗਾ ਲੱਤ ਉਹਦੀ, ਉਹ ਨਹੀਂ ਆਉਂਦੀ।
ਨਹੀਂ ਮਾਰਿਆ, ਨਹੀਂ ਮਾਰਿਆ। ਚਲੋ ਇਹਨਾਂ ਨੂੰ ਅੰਦਰ ਕਰਿਆ, ਇਹਨਾਂ ਨੂੰ ਦਿਖਾਉਣਾ ਹਟ ਜਾ, ਅੜਦੀ ਨਹੀਂ ਓਏ। ਆਹ ਦੇਖੋ ਗਾਇਸ ਬੱਚਾ ਕੀ ਆ, ਮੁਰਗਾ ਕਿ ਮੁਰਗੀ ਆ ਓਏ?
ਅੜਦਾ ਨਹੀਂ, ਮੈਨੂੰ ਤਾਂ ਆਪ ਨਹੀਂ ਪਤਾ,
ਓਏ ਓਏ ਆਹ ਦੇਖੋ ਜੀ, ਉਹ ਫੜੀ ਫੜੀ ਫੜੀ। ਆਹ ਦੇਖੋ, ਕਰੋ ਚੈੱਕ।
ਪਤਾ ਨਹੀਂ ਕੀ ਆ ਭਰਾਵਾ ਮੈਨੂੰ, ਹੋਰ ਹੀ ਆ ਸਾਲੇ।
ਇਹ ਲਈ ਵਰਗੇ ਹਨਾ ਯਾਰ ਆਹ ਵਾਲੇ ਤਾਂ, ਇਹਨਾਂ ਦੇ ਬਾਲ ਬੂਲ ਹੀ ਆਈ ਨਹੀਂ ਯਾਰ।
ਲੇਟਦੇ ਆ ਇਹ ਮਿੱਟੀ 'ਚ।
ਅੱਛਾ ਤੈਨੂੰ ਚੈੱਕ ਨਹੀਂ ਕਰਨੇ ਆਉਂਦੇ ਹੋਗੇ?
ਆਹ ਦੇਖੀ ਓਏ ਹਨਾ, ਕਿਹੋ ਜਿਹਾ ਹਨਾ,
ਮੂੰਹ ਕਹੇ ਜਾਣਾ ਇਹਦਾ ਡਰਾਵਣਾ ਜਿਹਾ। ਇੱਕ ਆ ਸੀ, ਆਹ ਕੀ ਕਹੀ ਜਾਂਦਾ?
ਹਜੇ ਤਾਂ ਕੁਛ ਨਹੀਂ ਪਤਾ, ਵੱਡੇ ਹੋਣ ਦਾ ਪਤਾ ਲੱਗੂ ਕੀ ਆ। ਲੰਮੀਆਂ ਜਿਹੀਆਂ ਤਾਂ ਵਾਲੇ ਨੇ,
ਲੰਬੀਆਂ ਜਿਹੀਆਂ ਤਾਂ ਵਾਲੇ ਆ।
ਤੱਤਾ ਤੱਤਾ ਪਿਆ ਉਹਦੇ ਹੱਥ ਲਾ ਕੇ ਦੇ।
ਸਹੀ ਗੱਲ ਆ, ਗਰਗਾ ਪਿਆ। ਉਹ ਕੱਢ ਯਾਰ ਪਹਿਲਾਂ ਤਾਂ ਉਸਤਾਦ ਇਹਨਾਂ ਦਾ,
ਡੈਡੀ ਇਹਨਾਂ ਦਾ।
ਡੈਡੀ ਇਹਨਾਂ ਦਾ, ਉਹਨੂੰ ਦਿਖਾ ਦੂ ਜੈਬਰੇ ਨੂੰ। ਆ ਗਿਆ ਜੀ ਜੈਬਰਾ, ਕਰੋ ਚੈੱਕ।
ਇਹ ਤਾਂ ਉਹ ਕਿੰਨੇ ਚਿਰ ਦਾ ਹੋ ਗਿਆ ਇਹ?
ਹੂੰ।
ਕਿੰਨੇ ਚਿਰ ਦਾ ਹੋ ਗਿਆ ਇਹ? ਸਾਲ ਦਾ ਹੋ ਗਿਆ ਉਹ? ਡੇਢ ਦਾ?
1 ਸਾਲ 8 ਮਹੀਨਿਆਂ ਦਾ।
ਫੇਰ
18 ਮਹੀਨਿਆਂ ਦਾ ਹੋ ਗਿਆ।
ਅੱਛਾ, ਮੈਂ ਫੜ ਕੇ ਦੇ। ਗੋਰੇ ਦਾ ਫੇਵਰੇਟ ਕਾਲੂ। ਕਾਲੂ ਆ ਯਾਰ, ਧੌਣ ਧੂਣ ਚੱਕ ਕੇ ਡਰਨਾ ਓਏ, ਡਰਦਾ ਕਿਉਂ ਆ?
ਉਹ ਮੁਰਗੀ ਜੀ ਸੱਦੀ ਜਾਂਦੀ ਯਾਰ ਉਹਨੂੰ।
ਕੁਛ ਨਹੀਂ ਹੁੰਦਾ। ਦੇਖੋ ਕਰੋ ਬਾਬੇ ਚੈੱਕ। ਕਾਲੂ ਯਾਰ ਆਪਣਾ ਬਹੁਤ ਘੈਂਟ ਮੁਰਗਾ, ਸਿਆਣਾ ਬਹੁਤ ਯਾਰ, ਮਾਰਦਾ ਨਹੀਂ ਹੈਗਾ ਕੋਈ ਐ ਮੈਂ ਬਗਾਨਾ ਹੀ ਆ ਮਤਲਬ ਹਨਾ, ਇਹਨੂੰ ਮਾਰਦਾ ਮੂਰਦਾ ਨਹੀਂ ਹੈਗਾ। ਉਹ ਵਧੀਆ ਹੈਗਾ, ਦੇਖੋ ਸਿਆਣਾ ਬਹੁਤ ਆ। ਕਿੰਨੇ ਕ ਪੰਗੇ ਲੈਂਦਾ ਉਹ ਇਹ?
ਪੂਰੇ ਫੁੱਲ।
ਪੂਰੇ ਪੰਗੇ ਲੈਂਦਾ, ਅੱਤ ਕਰਾਉਂਦਾ। ਰੰਗ ਰੁੰਗ ਦੇਖੋ ਤੁਸੀਂ ਇਹਦਾ ਪੂਰਾ ਵਾਲ ਵੂਲ। ਓਏ
ਉਹਨਾਂ ਕੋਲੇ ਜਾਊ ਯਾਰ ਹੁਣ ਇਹ।
ਬੱਚਿਆਂ ਵਾਲਾ ਵੀ ਯਾਰ
ਉਹਦੇ ਹਾਂ।
ਮੁਰਗੀ ਮਾਰਦੀ ਹੈ ਨਾ ਯਾਰ, ਬਹੁਤ ਬੜਾ ਮਾਰਦੀ ਆ। ਉੱਪਰ ਤੇਰੇ ਲਵੇ ਹੋਰ ਕਿਹੜੇ ਰਹਿ ਗਏ? ਆਹ ਦੇਖੋ ਓਏ, ਆਹ ਇਹਦਾ ਕਲਰ ਦੇਖੋ। ਇਹ ਕਿਤੇ ਗਿਆ ਯਾਰ?
ਪਤਾ ਨਹੀਂ ਇਹ ਮੁਰਗੀ ਆ, ਮੈਨੂੰ ਲੱਗਦਾ ਮੁਰਗੀ ਜੀ ਲੱਗਦੀ ਆ ਉਹਦੇ ਪੂਛ ਜੀ।
ਮੁਰਗੀ ਆ ਇਹ। ਫੰਗ ਫੰਗ ਜੇ ਦੇਖੀ ਇਹਦੇ। ਖੜ ਜਾਓ ਇੱਕ ਮਿੰਟ। ਕੀ ਯਾਰ ਇਹ ਮੁਰਗਾ ਕਿ ਮੁਰਗੀ? ਦੱਸਿਓ ਇਹ ਜ਼ਰੂਰ ਕਮੈਂਟ ਕਰਕੇ, ਜਿਹੜੇ ਦੇਖ ਰਹੇ ਆਪਣੇ ਵੀਰ ਸੱਜਣ ਮਿੱਤਰ, ਤੇ ਦੱਸਿਓ। ਹੁਣ ਤੇਰੇ ਲਵੇ ਯਾਰ ਉੱਪਰ ਕਿਹੜੇ ਕਿਹੜੇ ਰਹਿ ਗਏ? ਉੱਪਰ ਦੇਸੀ ਆ।
ਉੱਪਰ ਤਾਂ ਦੂਜੇ ਨੇ ਦੇਸੀ
ਉਹ ਬਲੈਕ ਐਸਟ੍ਰੋਲੋਪ ਦਿਖਾਈ ਕਿਹੋ ਜਿਹਾ ਹੋ ਜਾਂਦਾ। ਆਪਣੇ ਬਲੈਕ ਐਸਟਰੋ ਆ ਰਿਹਾ ਯਾਰ। ਆ ਕੀ ਬਾਰਾਂ ਬਰਸੀਨ
ਆ ਜਿਹੜਾ ਦੇਖ, ਇਹਦਾ ਬੜਾ ਪਸੰਦ ਨੇ ਇਹਨਾਂ ਨੂੰ ਇਹ।
ਦੇਖੋ ਬਾਬਾ। ਅੱਛਾ
ਦੇਖ ਦੇਖ।
ਆ ਦੇਖੋ ਜੀ, ਅਸੀਲ ਅਸੀਲ। ਉਹ ਛੇ ਸੀ ਗੁਰ ਲਵੇ, ਤਿੰਨੇ ਨੇ ਕਿਸੇ ਨੂੰ ਦੇ ਤੇ, ਛੋਟੀ ਦੇ ਦਿੱਤੀ ਨਾ ਤਾਂ।
ਹੂੰ।
ਆ ਕੀ ਆ, ਕਾਲੂ ਬਾਬੂ ਕਾਲੂ, ਉਹ ਕਾਲੂ ਡਾਊਨ ਪਿੰਜਰੇ 'ਚ ਫਿਰਦਾ ਹੁਣ ਤਾਂ।
ਚਲੋ ਪੁੱਤ ਅੰਦਰ, ਚਲੋ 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 ਚਲੋ।
ਚਲੋ ਜੀ, ਇਹਨਾਂ ਨੂੰ ਕੀ ਪਾਉਣਾ ਹੁੰਦਾ ਤੂੰ?
ਦਾਣੇ ਪਾਉਣਾ
ਫੀਡ ਤਾਂ ਨਹੀਂ ਪਾਉਂਦਾ?
ਨਾ।
ਕਣਕ ਦੇ ਦਾਣੇ ਆ, ਦੇਖੋ ਕਣਕ ਦੇ ਦਾਣੇ ਆ ਗਏ ਜੀ। ਆ ਕਿਹੜਾ ਆਪੀ ਬਾਰੇ ਆਊਗਾ ਇਹ?
ਹਟ ਜਾ, ਪਰੇ ਹੋ ਜਾ, ਆਪੇ ਬਾਹਰ ਆਉਣਗੇ। ਪਾਣੀ ਪਤਾ ਅੰਡਾ ਧਰਦੇ ਬਾਹਰ ਨਿਕਲ ਸਾਰ।
ਆਜੋ ਆਜੋ, ਉਹ ਆ ਗਿਆ।
ਅਮਰੀਕੀ
ਇਹ ਉੱਡ ਕੇ ਗਿਆ ਸੀ ਨਾ ਕਰ? ਹੈਂ, ਉੱਡ ਕੇ ਗਿਆ।
ਹੈ ਉਹ। ਇਹਦਾ ਬੜਾ ਵਾ ਇੰਨਾ ਬੈਲੀ ਹੈ ਇਹਦਾ।
ਅੱਛਾ
ਕੋਠੇ ਤੇ ਚੜ ਜਾਂਦਾ, ਕਿਸੇ ਦੇ ਘਰੇ ਵਗ ਗਿਆ ਸੀ ਇੱਕ ਵਾਰੀ ਮਸਾਂ ਲਿਆਂਦਾ।
ਅੱਛਾ,
ਉਹ ਸੀਲ ਨੇ ਉਹ ਵਿਚਾਰੀ ਖੰਡਿਆ ਤੀ, ਉਹ ਧੌਣ ਜੀ ਉਹਦੀ ਮਾਸ ਲਾਤਾ, ਦਿਮਾਗ ਨਿਕਲਿਆ ਸੀ ਉਹਦਾ।
ਅੱਛਾ ਯਾਰ, ਕਰੋ ਚੈੱਕ ਬ੍ਰੈਕ ਆਸਟਰਲੋਪ RIR।
ਹੋਰ ਕਿਨਾ ਮਸਾਂ ਲੋਟ ਕਰੀ ਲਾ ਕੇ, ਕਾਲਾ ਤੇਲ ਲਾ ਲਾ ਮਸਾਂ ਲੋਟ ਕਰੀ ਧੌਣ ਜੀ ਇਹਦੀ।
ਤੇਜ਼ ਬਹੁਤ ਹੋ। ਇਹਨੂੰ ਫੜੀ ਯਾਰ, ਲੱਗਦਾ ਕੱਠੂ ਜਿਹੀ ਹੈ ਨਾ, ਜੁੜੀ ਜੀ ਧੌਣ ਵਾਲਾ।
ਫੜੇ ਫੜੇ ਨਹੀਂ ਜਾਂਦੇ ਇਹ, ਨਹੀਂ ਫੜੇ ਜਾਂਦੇ
ਕਿਉਂ ਤੇਜ਼ ਵਾਲੇ ਹੁੰਦੇ ਇਹ?
ਇਹ ਜੇ ਵਾਲੇ ਜਾਂਦੇ ਇਹ ਹੁੰਦੇ। ਉਹ ਤਾਂ ਸਿਆਣੇ ਹੁੰਦੇ।
ਲੈ ਬਾਗ ਤੇ ਵੀ ਡਰਾ ਦਿੰਦੇ।
ਉਹ ਮਗਰ ਵੀ ਪੈ ਜੂ ਉਹ ਦੇਸੀ ਜਿਹਾ ਬਣਦਾ ਯਾਰ ਭੈੜਾ ਉਹ।
ਕਿਹੜਾ? ਅੱਛਾ, ਭੈੜਾ ਗਾ ਉਹ।
ਕਾਹਨੂੰ ਉਹਦਾ ਸੇੜਨਾ ਪਰਿਵਾਰ ਹੈ।
ਕਰੋ ਚੈੱਕ। ਹਾਂ, ਹੁਣ ਧੁੱਪ ਆ ਨਾ, ਧੁੱਪ ਕਰਕੇ ਛੱਡੇ ਹੋਏ ਯਾਰ ਨੇ ਆਪਣੇ ਨੇ।
ਜੇ ਮੈਂ ਸੀਲ ਜਿਹਾ ਫੜਤਾ ਨਾ, ਉਹ ਇਹਦੇ ਨਾਲ ਲੜਨ ਨਿਕਲੂ, ਬਾਹਲੀ ਤੇਜ਼ ਆ ਉਹ।
ਉਹ ਤੇਰੀ। ਅੱਛਾ, ਲੜਦਾ ਇਹਦੇ ਨਾਲ।
ਲੜਦਾ ਇਹਦੇ ਨਾਲ ਗੱਲ ਕਰ, ਮੈਂ ਤਾਂ ਨਹੀਂ ਛੱਡਦਾ, ਖੂਨੋਂ ਖੂਨ ਹੋ ਜੂਗਾ, ਐ ਨਹੀਂ ਪਤਾ ਮਰ ਜੇ।
ਆਹੀ ਮਰੂਗਾ ਫਿਰ ਤਾਂ।
ਫਿਰ ਮੈਨੂੰ ਆਇਆ ਭੈਣ ਦਾ ਯਾਰ ਹੁਣ ਕਿਸੇ ਦੇ ਉੱਡ ਜੇ ਕਿਸੇ ਦੇ ਘਰੇ ਭੱਜ ਜੇ ਤਾਂ ਮੁੜ ਕੇ ਲਿਆਂਦਾ ਵੀ ਨਹੀਂ ਜਾਣਾ, ਫੜਿਆ ਨਹੀਂ ਜਾਂਦਾ ਇਹ।
ਇਹ ਤਾਂ ਉੜਦਾ ਹੈ ਨਾ ਪੂਰਾ। ਐ ਤਾਂ ਹੈ, ਸਹੀ ਹੈ।
ਸ਼ਰਤ ਲਾਉਣਾ ਜੇ ਕੋਈ ਫੜ ਲੇ ਇਹਨੂੰ।
ਕਿੰਨੇ ਦੀ? ਕਿੰਨੇ ਦੀ ਸ਼ਰਤ?
ਹੈਂ, 500 ਦੀ।
ਕਿੰਨੇ ਦੀ? ਆਹ ਬਸ ਕਰ, ਮੈਂ ਫੜਾ।
ਉਹ ਦੇਖ
ਕਰਤਾ ਕੰਮ। ਚਲੋ ਠੀਕ ਹੈ, ਟਾਈਮ ਨਹੀਂ ਹੈ। ਅੰਡਾ ਤਰੂਗੀ ਓਏ। ਕੱਲ ਤਰਿਆ ਸੀ,
ਹੈ ਤਰਾੜੀ ਗੱਲ।
ਕੱਲ ਤਰਿਆ ਸੀ, ਤਰਿਆ ਨਹੀਂ।
ਹੁਣ ਯਾਰ ਮੈਂ ਪਾਉਂਦਾ ਹੀ ਨਹੀਂ ਉਹਨਾਂ ਨੂੰ ਖੁਰਾਕ ਜਿਹੜੀ ਪਾਉਣੀ ਆਂਡੇ ਉਂਡਿਆਂ ਵਾਲੀ।
ਅੱਛਾ, ਨਾਲੇ ਦਵਾਈ ਲੈ ਕੇ ਆਇਆ ਸੀ ਨਾ।
ਬੜੀ ਗਰਮਾਇਸ਼ ਗਰਮਾਇਸ਼ ਹੋਈ ਵੀ ਯਾਰ।
ਗਰਮੀ 'ਚ ਡਿਮਾਂਡ ਜੀ ਘਟ ਜਾਂਦੀ ਹੈ ਨਾ, ਡਿਮਾਂਡ ਵੀ ਘਟ ਜਾਂਦੀ ਗਰਮੀ 'ਚ।
ਮੈਂ ਕਿਹਾ ਚੱਲ ਇੰਨੇ ਨਾਲ ਜਾਨ ਜੀ ਪੈ ਜੂ ਇਹਨਾਂ ਚ, ਅੰਡਾ ਧਰੀ ਜਾਂਦੀ ਆ ਵਿਚਾਰੀ, ਸਾਰਾ ਸਿਆਲ ਅੰਡਾ ਧਰਾਇਆ।
ਹਾਂ, ਇਹ ਤਾਂ ਗੱਲ ਸਹੀ ਹੈ। ਹੋਰ ਆਪਣਾ ਹੁਣ ਅਸੀਲ ਬਾਹਰ ਕੱਢਣ ਲੱਗਿਆ, ਕਿਤੇ ਦੇਸੀ ਨਾਲ ਦੇਖਦੇ ਆ ਮੈਚ ਪਾਉਂਗਾ ਕਿ ਨਾ ਕਰਦਾ ਫਾਈਟ। ਮੈਂ ਲੜਾਵਾਂ, ਮੈਂ ਮਾੜਾ ਮੋਟੀ ਉਹ ਕਰਾਂਗੇ, ਜ਼ਿਆਦਾ ਧੱਕਾ ਨਹੀਂ ਕਰਦੇ, ਮਾਰ ਤਾਂ ਦਊਗਾ ਨਹੀਂ।
ਫੜ ਤਾਂ ਫੜਨਾ ਪਊ ਤੋਂ ਲਾਸਟ ਇਹ
ਕੋਈ ਨਹੀਂ, ਕੋਈ ਨਹੀਂ, ਟੈਨਸ਼ਨ ਨਾ ਲੈ। ਲੋ ਜੀ, ਫਾਈਟਰ ਜ਼ੋਨ ਆਪਣਾ ਜਾ ਰਿਹਾ।
ਗਾਹਾਂ ਹੋਣਾ ਤਾਂ
ਖੜ ਜਾ, ਮੈਂ ਉਧਰ ਆਉਣਾ ਆ। ਫਿਰਦਾ ਇਹਨੂੰ ਚੱਕ ਕੇ ਉਰੇ ਹੀ ਲੈ ਆਉਂਦਾ ਇਹਨਾਂ ਲਈ ਵੀ। ਲੋ ਜੀ ਗਾਇਸ।
ਪਰੇ ਹੋ ਜਾ, ਤੇਰੇ ਬਣੀ ਨੂੰ ਛਾਲ ਮਾਰੂ ਹੁਣ ਉਹ।
ਅੱਛਾ, ਉਹ ਆ ਗਿਆ। ਇਹ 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 ਉਹ ਇੱਥੇ ਪੈ ਗਿਆ, ਪੈ ਗਿਆ ਮਗਰ। ਇਹ ਉਹ ਡਰ ਗਿਆ ਓਏ, ਡਰ ਗਿਆ। ਇਹ ਖੜ ਗਿਆ, ਖੜ ਗਿਆ ਉਹਦੇ ਪਰਲਾ।
ਕੌਣ?
ਇਹ ਚੱਕ ਲੈ ਖੰਭ ਉਹਨੇ ਵੀ। ਇਹ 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 ਸਨਾਟਾ ਜਿਹਾ ਹੋ ਗਿਆ ਨਾ, ਉਹ ਲੰਘ ਗਏ।
ਲੱਗਦੇ ਨਹੀਂ ਉਹਦੇ ਨੇੜੇ।
ਉਹ ਭੱਜ ਗਏ, ਉਹ ਭੱਜ ਗਏ ਉਹਦੇ। ਆਹ ਤੇ ਮਾਰਦਾ ਫੁਕਾਰੀ, ਉਹ ਭੱਜ ਗਿਆ ਉਹਦਾ ਟੀਮ ਲੈ ਕੇ ਆਪਦੀ।
ਆ ਜਾ ਕਾਲੂ, ਉਰੇ ਆ।
ਉਹ ਕਾਲੂ।
ਉਰੇ ਆ ਪੁੱਤ, ਆ ਜਾ, ਆ ਜਾ।
ਆ ਜਾ।
ਜਾਣਾ ਨਹੀਂ ਉਧਰ।
ਕਾਲੂ ਦਾ ਝੋਟਾ ਆ ਗਿਆ।
ਜਾਂਦਾ ਨਹੀਂ ਹੁਣ ਉਹਨਾਂ ਕੋਲ।
ਓਏ।
ਜੇ ਮੈਂ ਲੈ ਕੇ ਜਾਊਂ ਫੇਰ ਜਾਊ।
ਕਾਲੂ ਕਹਿੰਦਾ ਆਇਆ, ਮਾਰਦਾ ਥਾਪੀ ਆ, ਮਾਰਦਾ ਥਾਪੀਆਂ। ਇਹ ਪਊ ਮੈਚ ਕਹਿੰਦੇ, ਪਊ ਮੈਚ ਅਸੀਲ VS RIR ਹੈ ਓਏ, RIR।
ਹੈਂ? ਹਾਂ।
ਇਹ ਦੇ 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 ਲੱਛਣ ਕਰਦਾ ਪੂਰੇ। ਇਹ ਕਮਾਊ ਫੈਤੜੀਆਂ। ਇਹ ਉਹ ਡਰ ਗਿਆ, ਛਾਲ ਚੱਕਦਾ ਉਹ ਵੀ।
ਭੱਜੂ ਉਹ, ਹੁਣ ਐ ਨਹੀਂ ਪਤਾ ਕੰਧ ਟੱਪ ਜੇ।
ਉਹ ਟੱਪ ਗਿਆ ਓਏ, ਉਹ ਬਾਹੂ ਪੈ ਗਿਆ ਮਾਰ। ਇਹ ਆ ਗਿਆ ਤਾਂ ਭੱਜ ਗਿਆ। ਹਾਂ, ਇਹ ਉਹ ਪੈ ਗਿਆ ਮਾਰ। ਲੱਗਦਾ ਨਹੀਂ ਹੈਗਾ ਯਾਰ, ਲੜਦਾ ਨਹੀਂ, ਉਹ ਨਹੀਂ ਲੜਦਾ ਹੈਗਾ। ਰਹਿਣ ਦੇ ਓਏ, ਭਗਤ ਉਹਦਾ ਯਾਰ।
ਖੁੱਡੇ ਖੁੱਡੇ ਖੁੱਡੇ
ਬੈਠ ਦੇ ਖੁੱਡੇ।
ਖੁੱਡੇ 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 ਜਾ ਖੁੱਡੇ।
ਕੀ ਕਰਦਾ, ਮਾਲਿਸ਼ ਕਰ ਰਿਹਾ ਓਏ? ਹੂੰ।
ਹੁਣ ਦੀ।
ਹੁਣ ਚੱਕਦਾ ਤਾਂ ਹੁਣ। ਤਾਂ ਜੱਟੋ, ਕਿਵੇਂ ਲੱਗਾ ਤੁਹਾਨੂੰ ਆਪਣਾ ਵਲੌਗ? ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਜੇ ਕੋਈ ਭਰਾ ਆਪਣਾ ਸੱਜਣ ਮਿੱਤਰ ਕੋਈ ਪੁੱਛਣਾ ਚਾਹੁੰਦਾ ਜਾਂ ਕੋਈ ਦੱਸਣਾ ਚਾਹੁੰਦਾ ਤਾਂ ਦੱਸ ਸਕਦਾ। ਚੰਗਾ ਜੀ, ਸਤਿ ਸ਼੍ਰੀ ਅਕਾਲ, ਬਾਈ।